ਤੇ ਇਹਨਾਂ ਨੇ ਬਹੁਤ ਵੱਡਾ ਸਟੋਰ ਬਣਾਇਆ ਹੋਇਆ ਇੱਥੇ। ਤੁਹਾਨੂੰ ਐਦਾਂ ਲੱਗੂਗਾ ਜਿਵੇਂ ਤੁਸੀਂ China 'ਚ ਆ ਗਏ। ਆਜੋ ਵੀ ਦੋਸਤੋ, ਅੱਜ ਮੈਂ ਤੁਹਾਨੂੰ ਚਾਈਨੀਜ਼ ਮਾਰਕੀਟ ਦਿਖਾਊਂਗਾ। It's on sale right now? Okay. Bad luck ਤੇ ਲੱਕ ਨੂੰ ਬਹੁਤ ਮੰਨਦੇ ਆ ਤੇ ਲੱਕ ਲਈ ਇਹਨਾਂ ਨੇ ਬਹੁਤ ਕੁਝ, ਜਿਵੇਂ ਵਿੰਡ ਚਾਈਮਸ ਹੋ ਗਏ, ਲਾਫਿੰਗ ਬੁੱਧਾ ਹੋ ਗਿਆ, ਕਾਫੀ ਚੀਜ਼ਾਂ ਇਹਨਾਂ ਕੋਲੇ ਹੁੰਦੀਆਂ ਨੇ। ਇੱਥੇ ਮੈਂ ਪਹਿਲਾਂ ਕਦੇ ਨਹੀਂ ਆਇਆ। China ਟਾਊਨ ਦੇ ਵਿੱਚ ਵੈਸੇ ਲੰਘਿਆ ਮੈਂ, ਗੱਡੀ ਥਰੂ ਲੰਘਿਆ, ਪਰ ਮੈਂ ਵਾਕਿੰਗ ਟੂਰ ਤੇ ਕਦੇ ਨਹੀਂ ਆਇਆ। ਸੋ ਮੈਨੂੰ ਨਹੀਂ ਪਤਾ ਸੀ ਕਿ ਇੱਥੇ ਇੰਨਾ ਕੁਝ ਹੋਊਗਾ। ਸੋ ਅੱਜ ਹੀ ਮੈਨੂੰ ਪਤਾ ਲੱਗਿਆ ਕਿ ਇੱਥੇ ਇੰਨਾ ਕੁਝ ਹੈ। ਸੇਲ ਦੇ ਉੱਤੇ ਆ, ਪੰਜਾਹ ਪਰਸੈਂਟ ਆਫ ਚੱਲ ਰਿਹਾ ਇਹਨਾਂ ਉੱਤੇ। ਦੇਖੋ ਕਿੰਨਾ ਕੁਝ ਹੈ ਚਾਈਨੀਜ਼। ਆਹ ਦੇਖੋ। ਸੋ ਇਹਨਾਂ ਨੇ ਵਿੱਚ ਆਪਣੀ ਇੱਕ ਚਾਈਨੀਜ਼ ਫਾਰਮੇਸੀ ਵੀ ਬਣਾਈ ਹੋਈ, ਉਹ ਦੇਖੋ ਪਿੱਛੇ। ਪੰਜਾਹ ਪਰਸੈਂਟ ਆਫ ਚੱਲ ਰਿਹਾ ਇਹਦੇ ਉੱਤੇ ਵੀ। ਸੋ I hope so ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ। ਸੋ thank you. ਆਜੋ ਦੋਸਤੋ, ਦੇਖੀਏ। Punjabi ਮੋਸਟਲੀ ਕਈ ਫਿਸ਼ ਫੂਡ ਲਾਈਕ ਨਹੀਂ ਕਰਦੇ। ਆ ਸਾਰਾ ਕੁਛ ਹੈ ਜਿਹੜਾ ਸੀ ਫੂਡ ਹੈ। ਚਾਈਨੀਜ਼ ਸਟੋਰ ਦੇ ਵਿੱਚ ਆ ਇੱਕ ਮੈਂ। ਆ ਦੇਖੋ ਕਿੰਨਾ ਕੁਛ ਹੈ। China ਤੋਂ ਐਕਸਪੋਰਟ ਕਰਕੇ ਲੈ ਕੇ ਆਉਂਦੇ ਆ ਤੇ ਇਹਨਾਂ ਨੇ ਬਹੁਤ ਵੱਡਾ ਸਟੋਰ ਬਣਾਇਆ ਹੋਇਆ ਇੱਥੇ। ਤੁਹਾਨੂੰ ਐਦਾਂ ਲੱਗੂਗਾ ਜਿਵੇਂ ਤੁਸੀਂ China 'ਚ ਆ ਗਏ। ਮੈਨੂੰ ਹੁਣ ਐਦਾਂ ਫੀਲ ਹੋ ਰਿਹਾ ਮੈਂ China ਦੇ ਵਿੱਚ ਆ, ਮੈਨੂੰ ਐਦਾਂ ਨਹੀਂ ਲੱਗ ਰਿਹਾ ਜਿਵੇਂ ਮੈਂ Canada 'ਚ ਆ। ਚਾਈਨੀਜ਼ ਇੱਕ ਹੋਰ ਸਟੋਰ ਦੇ ਵਿੱਚ ਆਇਆ, ਦੇਖੋ ਸਾਰਾ ਕੁਝ ਤੁਹਾਨੂੰ ਚਾਈਨੀਜ਼ ਦੇ ਵਿੱਚ ਹੀ ਮਿਲਣਾ। ਆਹ ਦੇਖੋ, ਚਾਈਨੀਜ਼ 'ਚ ਲਿਖਿਆ ਹੋਇਆ ਸਾਰਾ ਕੁਝ। ਉਹ ਦੇਖੋ China ਦੀਆਂ ਮੂੰਗਫਲੀਆਂ ਸਾਹਮਣੇ। ਆਹ ਦੇਖੋ। ਸੋ ਆਹ ਸਾਰਾ ਕੁਝ, ਉਹ ਦੇਖੋ ਚਾਈਨੀਜ਼ ਮਸਾਲੇ ਨੇ ਇਹ। ਕਈ ਤਾਂ ਮੈਨੂੰ ਪਤਾ ਹੀ ਨਹੀਂ ਹੈ ਕੀ ਹੈ ਇਹ। ਜੇ ਤੁਹਾਨੂੰ ਕਿਸੇ ਚੀਜ਼ ਬਾਰੇ ਪਤਾ ਤਾਂ ਤੁਸੀਂ ਦੱਸ ਸਕਦੇ ਹੋ। ਆਹ ਦੇਖੋ ਕਿੱਦਾਂ ਦੀ ਚੀਜ਼ ਹੈ, ਮੈਨੂੰ ਤਾਂ ਪਤਾ ਵੀ ਨਹੀਂ ਕੀ ਹੈ ਇਹ। ਮੈਂ ਐਕਸਪਲੇਨ ਨਹੀਂ ਕਰ ਸਕਦਾ ਕਿਉਂਕਿ ਮੈਨੂੰ ਪਤਾ ਹੀ ਨਹੀਂ, ਕਿਉਂਕਿ ਚਾਈਨੀਜ਼ ਦੇ ਵਿੱਚ ਲਿਖਿਆ ਤੇ ਮੈਂ ਦੱਸ ਨਹੀਂ ਸਕਦਾ ਇਹ ਕੀ ਹੈ। ਸੋ I hope so ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ। ਸੋ ਉਹ ਦੇਖੋ China ਦੀ ਫਾਰਮੇਸੀ ਸਾਹਮਣੇ, ਉਹ ਦੇਖੋ ਪਲੱਸ ਦਾ ਸਾਈਨ ਆ, ਗਿਫਟ ਸਟੋਰ। ਆਹ ਦੇਖੋ ਕਿੰਨਾ ਕੁਛ ਹੈ। ਆਹ ਦੇਖੋ ਕਿੰਨੇ ਤਰ੍ਹਾਂ ਦੇ ਬੈਗਸ ਪਏ ਆ ਇੱਥੇ।
ਆਹ ਸਾਰਾ ਕੁਝ ਦੇਖਣ ਲਈ ਤੁਹਾਨੂੰ China ਟਾਊਨ ਦੇ ਵਿੱਚ ਆਉਣਾ ਪੈਣਾ। ਸੋ ਆਓ ਤੇ ਇੰਜੋਏ ਕਰੋ। ਜਿਹੜੀਆਂ ਇਹਨਾਂ ਦੀਆਂ ਬੇਕਰੀਜ਼ ਨੇ, ਮੈਨੂੰ ਇਹਨਾਂ ਦਾ ਫੂਡ ਇੰਨਾ ਸਵਾਦ ਨਹੀਂ ਲੱਗਦਾ। ਮੈਂ ਖਾਧਾ ਚਾਈਨੀਜ਼ ਫੂਡ, ਇਹਨਾਂ ਦੀਆਂ ਨੂਡਲਸ ਹੈ ਜਿਹੜੀਆਂ ਬੈਟਰ ਨੇ, ਹੋਰ ਸਾਰਾ ਕੁਝ ਇਹਨਾਂ ਦਾ ਫਿਸ਼ ਫੂਡ ਹੁੰਦਾ, ਲਾਈਕ ਸਾਰਾ ਕੁਝ, ਲਾਈਕ ਹਰੇਕ ਚੀਜ਼ 'ਚ ਇਹਨਾਂ ਨੇ ਜਾਨਵਰ ਕੋਈ ਨਾ ਕੋਈ ਐਡ ਕੀਤਾ ਹੁੰਦਾ। ਸੋ ਮੈਨੂੰ ਉਹ ਇੰਨਾ ਸਵਾਦ ਨਹੀਂ ਲੱਗਦਾ ਇਹਨਾਂ। ਆਹ ਦੇਖੋ ਕਿੰਨਾ ਕੁਛ ਹੈ। ਹੁਣ ਮੈਨੂੰ ਪਤਾ ਨਹੀਂ ਕੀ ਕੀ ਹੈ ਇਹ। ਆਹ ਸ਼ਰਿੰਪ ਹੈ ਦੇਖੋ, ਮੈਂ ਫਿਸ਼ ਫੂਡ ਖਾਂਦਾ ਨਹੀਂ, ਸੋ ਆਹ ਸਾਰਾ ਕੁਝ ਫਿਸ਼ ਫੂਡ ਹੈ ਮੈਨੂੰ ਲੱਗਦਾ। ਮੈਂ ਕਹਿੰਦਾ ਜੇ ਤੁਸੀਂ ਕਦੇ ਵੀ ਆਓ ਉੱਥੇ Canada ਤਾਂ ਤੁਹਾਡਾ ਵੀ ਡ੍ਰੀਮ ਪੂਰਾ ਹੋਵੇ, ਜੋ ਵੀ ਤੁਹਾਡਾ ਡ੍ਰੀਮ ਹੈ ਲਾਈਫ ਦੇ ਵਿੱਚ। ਆਹ ਦੇਖੋ, ਸੋ ਜਿਵੇਂ ਮੈਂ ਪਹਿਲਾਂ ਦੱਸਿਆ ਸੀ, ਇਹ ਸਾਰਾ ਕੁਝ ਫਿਸ਼ ਫੂਡ ਹੈ। ਇਹਨਾਂ ਨੇ China ਦੇ ਵਾਰੀਅਰ ਦਾ ਸਟੈਚੂ ਲਾਇਆ, ਉਹ ਦੇਖੋ ਉੱਤੇ ਨਾਂ ਤੁਸੀਂ ਪੜ੍ਹ ਸਕਦੇ ਹੋ ਇਹਦਾ। ਸੋ ਆਹ ਇਹਦੀ ਡਿਸਕ੍ਰਿਪਸ਼ਨ ਹੈ, ਆ ਚਾਈਨੀਜ਼ 'ਚ ਉੱਤੇ ਲਿਖਿਆ, ਥੱਲੇ ਇੰਗਲਿਸ਼ 'ਚ ਲਿਖਿਆ। ਇਹਨਾਂ ਦਾ ਫੂਡ ਕੋਰਟ ਹੈ ਛੋਟਾ ਜਿਹਾ। ਆ ਜਾਓ ਅੱਗੇ ਚੱਲੀਏ। ਆਹ ਦੇਖੋ China ਟਾਊਨ ਪਲਾਜ਼ਾ, ਜਿਹੜੀ ਬਿਲਡਿੰਗ 'ਚ ਮੈਂ ਹੁਣ ਸੀਗਾ ਵਿੱਚ ਅੰਦਰ, ਆਹ ਬਿਲਡਿੰਗ ਆ ਉਹ। ਆਹ ਦੇਖੋ, ਚਾਈਨੀਜ਼ ਫੂਡ ਲਾਈਕ ਨਹੀਂ ਕਰਦਾ ਕਿਉਂਕਿ ਚਾਈਨੀਜ਼ ਫੂਡ ਦੇ ਵਿੱਚ ਬਹੁਤ ਕੁਝ ਪਾ ਦਿੰਦੇ ਆ, ਫਿਸ਼ ਫਿਸ਼ਿਜ਼ ਜਿਵੇਂ ਸ਼ਰਿੰਪ ਸ਼ਰੰਪ ਹੋ ਗਏ, ਸੋ ਮੈਂ ਲਾਈਕ ਨਹੀਂ ਕਰਦਾ। ਤੇ ਇਹਨਾਂ ਦਾ ਫੂਡ ਬਹੁਤ ਜਿਵੇਂ ਲਾਈਕ ਮੈਂ ਕ੍ਰਿਟੀਸਾਈਜ਼ ਨਹੀਂ ਕਰ ਰਿਹਾ ਕਿਉਂਕਿ ਇਹਨਾਂ ਦੇ ਅਕੋਰਡਿੰਗਲੀ ਆ ਫੂਡ ਵਧੀਆ, ਪਰ ਆਪਾਂ ਹੁਣ ਡਿਫਰੈਂਟ ਕਲਚਰ ਤੋਂ ਆ, ਆਪਾਂ Punjabi ਆ, ਤਾਂ ਫਿਰ ਆਪਾਂ ਇਹਨਾਂ ਦਾ ਫੂਡ ਲਾਈਕ ਨਹੀਂ ਕਰਦੇ ਜ਼ਿਆਦਾ ਕਿਉਂਕਿ ਕੋਈ ਮਿਰਚ ਮਸਾਲੇ ਕੁਛ ਨਹੀਂ ਹੁੰਦਾ ਫੂਡ ਦੇ ਵਿੱਚ ਇਹਨਾਂ ਦੇ, ਫੋਕਾ ਜਿਹਾ ਫੂਡ ਹੁੰਦਾ, ਉਬਲੀਆਂ ਚੀਜ਼ਾਂ ਹੁੰਦੀਆਂ ਜ਼ਿਆਦਾ। ਆ ਦੇਖੋ ਕਿਊਟ ਡੌਗ। <laughs> ਯਾ।